ਸ੍ਰੀ ਰਾਗ ਮਹੱਲਾ ਤੀਜਾ। ਸਹਜੈ ਨੂੰ ਸਭ ਲੋਚਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਅਮਰਦਾਸ ਸਾਹਿਬ ਜੋਤੀ ਸਰੂਪ ਤੀਜੇ ਪਾਤਸ਼ਾਹ, ਜਿਨ੍ਹਾਂ ਨੇ ਆਪ ਨੂੰ ਵਰ ਦਿੱਤਾ ਸੀ ਬਾਲਕ ਅਵਸਥਾ ਜੀ, ਦੋਹਿਤਾ ਬਾਣੀ ਕਾ ਬੋਹਿਤਾ ਬਣਾਏ ਸਨ। ਜਿਨ੍ਹਾਂ ਦੇ ਨਾਨੇ ਗੁਰੂ ਅਮਰਦਾਸ ਸਾਹਿਬ, ਜਿਨ੍ਹਾਂ ਦੇ ਪਿਤਾ ਗੁਰੂ ਰਾਮਦਾਸ ਸਾਹਿਬ, ਜਿਨ੍ਹਾਂ ਦੀ ਮਾਤਾ ਬੀਬੀ ਭਾਨੀ ਜੀ, ਜਿਨ੍ਹਾਂ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੇ ਪੁੱਤਰ ਪੋਤਰੇ ਸਾਰੇ ਪੜੋਤੇ Guru_Gobind_Singh ਸਾਹਿਬ ਮਹਾਰਾਜ ਹੋਏ, ਜਿਨ੍ਹਾਂ ਨੇ ਆਪਦੀ ਸਰਬੰਸ ਵਾਰ ਕੇ ਮੁਲਕ ਦੀ ਰੱਖਿਆ ਕੀਤੀ, ਇਹ ਜਿਨ੍ਹਾਂ ਦੀ ਬੰਸ ਨੂੰ ਵਡਿਆਈ ਪ੍ਰਾਪਤ ਹੋਈ ਹੈ, ਉਹ ਚੋਜੀ ਪਾਤਸ਼ਾਹ ਗੁਰੂ ਅਰਜਨ ਸਾਹਿਬ ਦਾ ਆ ਸ਼ਹੀਦੀ ਗੁਰਪੁਰਬ ਹੈ। ਸਾਧ ਸੰਗਤ ਜੀ, ਸਾਰੇ ਆਖੋ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ।
ਸ੍ਰੀ ਰਾਗ ਮਹੱਲਾ ਤੀਜਾ। ਸਹਜੈ ਨੂੰ ਸਭ ਲੋਚਦੀ,
ਸ੍ਰੀ ਗੁਰੂ ਅਮਰਦਾਸ ਸਾਹਿਬ ਗੋਇੰਦਵਾਲ ਸਾਹਿਬ ਵਿੱਚ ਬੈਠ ਕੇ ਪਰਮ ਪਵਿੱਤਰ ਉਪਦੇਸ਼ ਦੇ ਰਹੇ ਹਨ। ਹਜ਼ੂਰ ਫਰਮਾਉਂਦੇ ਨੇ, ਹੇ ਭਾਈ, ਸਹਿਜ ਨਾਮ ਹੈ ਇੱਥੇ ਗਿਆਨ ਦਾ। ਗਿਆਨ ਨੂੰ ਸਾਰੀ ਦੁਨੀਆ ਲੋਚਦੀ ਹੈ, ਚਾਹੁੰਦੀ ਹੈ,
ਬਿਨ ਗੁਰ ਪਾਇਆ ਨਾ ਜਾਏ।
ਪਰ ਇਹ ਜਿਹੜਾ ਬ੍ਰਹਮ ਗਿਆਨ ਹੈ ਸਤਿਗੁਰਾਂ ਤੋਂ ਬਗੈਰ ਪਾਇਆ ਨਹੀਂ ਜਾ ਸਕਦਾ। ਜਿਵੇਂ ਬੰਬੀਹਾ ਸਾਧ ਸੰਗਤ ਜੀ, ਉਹ ਬੱਦਲ ਦੇ ਰਾਹੀਂ ਸਵਾਂਤੀ ਬੂੰਦ ਪ੍ਰਾਪਤ ਕਰ ਸਕਦਾ ਹੈ। ਭਾਵੇਂ ਸਮੁੰਦਰ ਭਰੇ ਹੋਏ ਪਾਣੀ ਦੇ ਹਨ, ਦਰਿਆ ਭਰੇ ਹੋਏ ਹਨ, ਜੋ ਮੂੰਹ ਥਾਣੀ ਪੀਵੇ ਤੇ ਕੰਠ ਥਾਣੀ ਨਿਕਲ ਜਾਂਦਾ ਹੈ। ਇਸੇ ਪ੍ਰਕਾਰ ਵੇਦ ਸ਼ਾਸਤਰ ਜਿੰਨੇ ਹਨ, ਇਹ ਸਾਰੇ ਸਮੁੰਦਰ ਦੀ ਨਿਆਈ ਗਿਆਨ ਦੇ ਭਰੇ ਹੋਏ ਹਨ। ਉੱਤਮ ਅਧਿਕਾਰੀ ਦੇ ਦਿਲ 'ਚ ਨਹੀਂ ਵਸਦਾ। ਜਦੋਂ ਗੁਰੂ ਸਾਹਿਬ ਦੀ ਰਸਨਾ ਦੁਆਰਾ ਨਿਕਲਦਾ ਬੱਦਲ ਦੇ ਸਵਾਂਤੀ ਬੂੰਦ ਦੀ ਨਿਆਈ, ਉਦੋਂ ਹੀ ਸਿੱਖ ਨਿਹਾਲ ਹੁੰਦੇ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ,
ਸਹਜੈ ਨੂੰ ਸਭ ਲੋਚਦੀ,
ਸਾਰੀ ਦੁਨੀਆ ਬ੍ਰਹਮ ਗਿਆਨ ਨੂੰ ਲੋਚਦੀ ਚਾਹੁੰਦੀ ਹੈ, ਬਿਨਾਂ ਸਤਿਗੁਰਾਂ ਤੋਂ ਪਾਇਆ ਨਹੀਂ ਜਾ ਸਕਦਾ।
ਬਿਨ ਗੁਰ ਪਾਇਆ ਨਾ ਜਾਏ।
ਜਿਸ ਵਕਤ ਸਾਧ ਸੰਗਤ ਜੀ ਮੀਆਂ ਮੀਰ ਨੇ, ਬਾਦਸ਼ਾਹ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੰਦੀ ਛੋੜ ਸਤਿਗੁਰੂ ਜੀ ਨੂੰ ਬੁਲਾਇਆ ਸੀ, ਆਪ ਜੀ ਨੂੰ ਗਵਾਲੀਅਰ ਦੇ ਵਿੱਚ ਭੇਜਿਆ ਗਿਆ ਸੀ। ਉੱਥੇ 42 ਦਿਨ ਗੁਰੂ ਸਾਹਿਬ ਜੀ ਰਹੇ ਹਨ। ਉਦੋਂ ਬਾਅਦ 52 ਰਾਜਿਆਂ ਨੂੰ ਮਹਾਰਾਜ ਸਾਹਿਬ ਆਪਣਾ ਪੱਲਾ ਪਕੜਾ ਕੇ ਆਏ ਹਨ। ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦਾ ਕਾਰਨ ਮੀਆਂ ਮੀਰ ਪੀਰ ਇਹਨੂੰ ਮਿਲਿਆ ਸੀ। ਮੀਆਂ ਮੀਰ ਨੂੰ ਦੱਸਿਆ ਕਿ ਬਾਦਸ਼ਾਹ ਤੇਰਾ ਕਸੂਰ ਹੈ, ਤੂੰ ਚੰਦੂ ਦੇ ਹਵਾਲੇ ਕਰਕੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਹੈ। ਗੁਰੂ ਸਾਹਿਬ ਤਾਂ ਐਸਾ ਸਰੂਪ ਹੈ, ਜਦੋਂ ਅਸੀਂ ਦਮਕਸੀ ਕਰਕੇ ਜਾਂਦੇ ਹਾਂ ਭਿਸ਼ਤ ਵਿੱਚ, ਉਦੋਂ ਗੁਰੂ ਮਹਾਰਾਜ ਸਾਹਿਬ ਜਿਹੜੇ ਗੱਦੀ ਦੇ ਮਾਲਕ ਆ ਉਹਨਾਂ ਦੇ ਦਰਸ਼ਨ ਕਰਦੇ ਹਾਂ ਅਸੀਂ। ਇਹ ਨਹੀਂ ਸਾਨੂੰ ਪਤਾ ਕਿ ਹੋਰ ਵੀ ਕੋਈ ਖੁਦਾ ਹੈ ਕਿ ਉਹੀ ਹਨ। ਉਹਨਾਂ ਦੇ ਗੱਦੀ ਦੇ ਮਾਲਕ ਸਤਿਗੁਰਾਂ ਦੇ ਦਰਸ਼ਨ ਹੁੰਦੇ ਹਨ। ਇਹ ਸੁਣ ਕਰਕੇ ਬਾਦਸ਼ਾਹ ਕੰਬ ਗਿਆ ਵੀ ਸਾਰੇ ਪੀਰ ਵੀ ਮੈਨੂੰ ਗੁਨਾਹਗਾਰ ਬਣਾਉਂਦੇ ਹੈ, ਹੁਣ ਮੈਂ ਚੰਦੂ ਨੂੰ ਗੁਰੂ ਸਾਹਿਬ ਦੇ ਹਵਾਲੇ ਕਰ ਦਿਆਂ। ਫਿਰ ਚੰਦੂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਹਨੂੰ ਪਕੜਾਇਆ ਸੀ, ਜਿਹਦੇ ਨੱਕ 'ਚ ਨਕੇਲ ਪਾ ਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਦਿੱਲੀ ਦੀਆਂ ਗਲੀਆਂ ਗਲੀਆਂ 'ਚ ਫੇਰਿਆ ਸੀ।
ਅਤੇ ਫਿਰ ਅੰਮ੍ਰਿਤਸਰ ਸਾਹਿਬ ਵਿੱਚ ਆ ਕੇ ਫੇਰਿਆ ਸੀ, ਫਿਰ ਲਾਹੌਰ ਵਿੱਚ ਫੇਰਿਆ ਸੀ। ਉਸ ਵਕਤ ਭੜਪੂੰਜਾ ਜਿਹੜਾ ਗੁਰਦਿੱਤਾ ਸੀ ਜੀ ਤੋਂ ਗਰਮ ਰੇਤਾ ਮੰਗਵਾ ਕੇ ਗੁਰੂ ਸਾਹਿਬ ਤੇ ਪਵਾਇਆ ਸੀ। ਜਦੋਂ ਉਹਦੀ ਹੱਟੀ ਦੇ ਮੂਹਰੇ ਸਿੱਖ ਲੈ ਕੇ ਗਏ, ਉਸ ਵੇਲੇ ਉਹਨੇ ਕੜਛਾ ਮਾਰ ਕੇ ਕਿਹਾ, ਓਏ ਦੁਸ਼ਟਾ ਮੈਨੂੰ ਪਰਛਾਵਾਂ ਦਿੰਦਾ। ਉਹਦੇ ਕੜਛੇ ਨਾਲ ਇਹਦਾ ਅੰਤ ਹੋਇਆ ਸੀ। ਸਾਧ ਸੰਗਤ ਜੀ, ਇਸ ਪ੍ਰਕਾਰ ਚੰਦੂ ਕਮੌਤ ਹੋ ਕੇ ਮਰਿਆ ਸੀ, ਜਿਹਨ ਗੁਰੂ ਸਾਹਿਬ ਨਾਲ ਵੈਰ ਕੀਤਾ ਸੀ। ਜਹਾਂਗੀਰ ਬਾਦਸ਼ਾਹ ਨੂੰ ਸਤਿਗੁਰੂ ਨੇ ਕਿਹਾ ਸੀ, ਬਾਦਸ਼ਾਹ ਇੱਥੇ ਨਹੀਂ ਫੈਸਲਾ ਤੂੰ ਕਰਾਉਣਾ ਚਾਹੁੰਦਾ, ਤੇਰਾ ਦਰਗਾਹ ਵਿੱਚ ਫੈਸਲਾ ਹੋਵੇਗਾ। ਉੱਥੇ ਵਾਹਿਗੁਰੂ ਦਰਗਾਹ 'ਚ ਪੁੱਛਿਆ ਨਹੀਂ ਜਾਣਾ ਕਿ ਪਾਤਸ਼ਾਹ ਕੌਣ ਹੈ ਤੇ ਕੌਣ ਫਕੀਰ ਹੈ। ਸੁਣ ਕੇ ਬਾਦਸ਼ਾਹ ਕੰਬ ਗਿਆ ਸੀ। ਗੁਰੂ ਸਾਹਿਬ ਤੋਂ ਮਾਫੀ ਲਈ ਸੀ, ਗੁਰੂ ਹਰਗੋਬਿੰਦ ਸਾਹਿਬ ਤੋਂ। ਉਹ 52 ਰਾਜਿਆਂ ਨੂੰ ਕੈਦ ਤੋਂ ਛੱਡ ਕੇ ਗੁਰੂ ਸਾਹਿਬ ਨੂੰ ਪ੍ਰਸੰਨ ਕੀਤਾ ਸੀ। ਇਉਂ ਜਹਾਂਗੀਰ ਬਾਦਸ਼ਾਹ ਨੂੰ ਮਾਫੀ ਲਈ ਸੀ।
ਸਹਜੈ ਨੂੰ ਸਭ ਲੋਚਦੀ,
ਗਿਆਨ ਨੂੰ ਸਾਰੀ ਦੁਨੀਆ ਲੋਚਦੀ ਚਾਹੁੰਦੀ ਹੈ, ਬਿਨਾਂ ਸਤਿਗੁਰੂ ਸਾਹਿਬ ਤੋਂ ਗਿਆਨ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਕਿਸੇ ਪਾਸੋਂ।
ਬਿਨ ਗੁਰ ਪਾਇਆ ਨਾ ਜਾਏ। ਪੜ ਪੜ ਪੰਡਤ ਜੋਤ ਕੀ ਥੱਕੇ,
ਪੜ੍ਹ ਪੜ੍ਹ ਕੇ ਪੰਡਿਤ ਵਿਦਵਾਨ ਵੀ ਥੱਕ ਗਏ। ਜੋਤਸ਼ੀ ਜੋਤਸ ਲਾ ਲਾ ਕੇ ਸਮੇਂ ਦਾ ਗਿਆਨ ਦੱਸ ਕੇ ਫਲਾਣੇ ਵਕਤ ਹਨੇਰੀ ਆਵੇਗੀ, ਤੂਫਾਨ ਆਵੇਗਾ, ਬੱਦਲ ਆਵੇਗਾ, ਕਾਲ ਪਵੇਗਾ, ਵਰਖਾ ਹੋਵੇਗੀ, ਇਉਂ ਥੱਕ ਚੁੱਕੇ ਹਨ।
ਭੇਖੀ ਭਰਮ ਭੁਲਾਏ।
ਜਿਹੜੇ ਭੇਖੀ ਆ ਉਹ ਭਰਮ ਵਿੱਚ ਭੁੱਲ ਭੁੱਲ ਕੇ ਅਸੀਂ ਭੇਖਾਂ ਨਾਲ ਹੀ ਵੱਡੇ ਬਣ ਜਾਵਾਂਗੇ, ਇਉਂ ਭਰਮ ਵਿੱਚ ਭੁੱਲਣੇ ਕਰਕੇ ਉਹ ਵੀ ਥੱਕ ਚੁੱਕੇ ਹਨ।
ਗੁਰ
ਭਰਮ ਭਰਮ ਕੇ ਚਾਰ ਧਾਮਾਂ ਦੇ ਦਰਸ਼ਨ ਕਰਦੇ ਕਰਦੇ ਤੀਰਥਾਂ ਤੇ ਵਿਚਰਦੇ ਹੋਏ ਥੱਕ ਗਏ ਹਨ।
ਭੇਟੇ ਸਹਿਜ ਪਾਇਆ,
ਇਹ ਤਾਂ ਸਤਿਗੁਰੂ ਸਾਹਿਬ ਜਿਨ੍ਹਾਂ ਨੂੰ ਮਿਲੇ ਉਹਨਾਂ ਨੂੰ ਸਹਿਜ ਭਾਈ ਗਿਆਨ ਨੂੰ ਪਾਇਆ ਹੈ।
ਆਪਣੀ ਕਿਰਪਾ ਕਰੇ ਰਜਾਏ।
ਜਿਨ੍ਹਾਂ ਤੇ ਰਜਾਇ ਆਗਿਆਕਾਰ ਪਰਮੇਸ਼ਰ ਹੁਕਮ ਚਲਾਉਣ ਵਾਲਾ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ, ਉਹੀ ਮਹਾਰਾਜ ਦੀ ਰਜਾ ਚੱਲਦੇ ਹਨ।
ਭਾਈ ਰੇ ਗੁਰ ਬਿਨ ਸਹਿਜ ਨਾ ਹੋਏ,
ਇਹ ਭਾਈ ਸਤਿਗੁਰੂ ਸਾਹਿਬ ਤੋਂ ਬਗੈਰ ਗਿਆਨ ਨਹੀਂ ਕਿਸੇ ਨੂੰ ਪ੍ਰਾਪਤ ਹੋ ਸਕਦਾ।
ਸਬਦੈ ਹੀ ਤੇ ਸਹਿਜ ਊਪਜੈ।
ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਹੀ ਗਿਆਨ ਪੈਦਾ ਹੋ ਸਕਦਾ ਹੈ।
ਹਰ ਪਾਇਆ ਸੱਚ ਸੋਏ।
ਜਿਨ੍ਹਾਂ ਨੂੰ ਗਿਆਨ ਹੋਇਆ ਉਹਨਾਂ ਨੂੰ ਸੱਚੇ ਅਕਾਲ ਪੁਰਖ ਨੂੰ ਪਾ ਲਿਆ ਹੈ। ਪਾਇਆ ਐਸਾ ਸੋ ਉਸ ਪਰਮੇਸ਼ਰ ਦਾ ਰੂਪ ਹੀ ਹੋ ਗਿਆ ਉਲਟ ਕੇ ਉਹ।
ਰਹਾਉ ਸਹਜੇ ਗਾਵਿਆ ਥਾਏ ਪਵੈ,
ਜਦੋਂ ਗਿਆਨ ਹੋਵੇ ਗਿਆਨ ਭੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਗਿਆਨ ਤੋਂ ਬਿਨਾਂ ਜਿਹੜੇ ਗੀਤ ਗਾਉਣੇ ਉਹਦੇ ਕਰਕੇ ਵੀ ਲਾਭ ਨਹੀਂ, ਸਮਝ ਤੋਂ ਬਗੈਰ ਇਸ ਪ੍ਰਕਾਰ ਕਹਿੰਦੇ ਹਨ।
ਸਹਜੇ ਗਾਵਿਆ ਥਾਏ ਪਵੈ।
ਜਦੋਂ ਗਿਆਨ ਹੋਵੇ ਤਾਂ ਹੀ ਗਾਵਿਆ ਮਹਾਰਾਜ ਦਰਗਾਹ 'ਚ ਥਾਂ ਪੈਂਦਾ ਹੈ।
ਬਿਨ ਸਹਜੈ ਕਥਨੀ ਬਾਦ,
ਬਿਨਾਂ ਗਿਆਨ ਹੋਏ ਤੋਂ ਜਿਹੜੀ ਕਥਾ ਕਰਨੀ ਹੈ ਇਹ ਵੀ ਇੱਕ ਝਗੜਾ ਹੀ ਹੈ, ਬਾਤ ਵਿਅਰਥ ਹੀ ਹੈ ਉਹਦਾ ਕਥਨ, ਜਿਹਨੂੰ ਆਪ ਸਰੂਪ ਦਾ ਗਿਆਨ ਨਹੀਂ ਹੋਇਆ।
ਸਹਜੇ ਹੀ ਭਗਤ ਊਪਜੈ,
ਗਿਆਨ ਕਰਕੇ ਹੀ ਭਾਈ ਪਰਮੇਸ਼ਰ ਦੀ ਭਗਤੀ ਜੀਵਨ ਮੁਕਤੀ ਵਾਸਤੇ ਕਰੀਦੀ ਹੈ, ਇਉਂ ਪੈਦਾ ਹੁੰਦੀ ਹੈ।
ਸਹਿਜ ਪਿਆਰ ਬੈਰਾਗ।
ਗਿਆਨ ਕਰਕੇ ਹੀ ਪਿਆਰ ਪੈਦਾ ਹੁੰਦਾ ਪਰਮੇਸ਼ਰ ਦਾ, ਗਿਆਨ ਕਰਕੇ ਹੀ ਪਦਾਰਥਾਂ ਵੱਲੋਂ, ਸੰਸਾਰ ਵੱਲੋਂ ਵਿਰਾਗ ਪੈਦਾ ਹੁੰਦਾ ਹੈ।
ਸਹਜੇ ਹੀ ਤੇ ਸੁਖ ਸਾਂਤ ਹੋਏ,
ਸਹਿਜੇ ਗਿਆਨ ਕਰਕੇ, ਅਪਰੋਖ ਗਿਆਨ ਕਰਕੇ ਸੁਖ ਆਤਮਾਨੰਦ ਦੀ ਪ੍ਰਾਪਤੀ ਹੁੰਦੀ ਹੈ, ਸ਼ਾਂਤੀ ਹੁੰਦੀ, ਸਾਰੀਆਂ ਵਾਸ਼ਨਾ ਨਾਸ ਹੋ ਜਾਂਦੀਆਂ।
ਬਿਨ ਸਹਜੈ ਜੀਵਨ ਬਾਦ।
ਜਿੰਨਾ ਚਿਰ ਬ੍ਰਹਮ ਗਿਆਨ ਨਹੀਂ ਹੋਇਆ ਓਨਾ ਚਿਰ ਜੀਵਨ ਵਿਅਰਥ ਹੈ, ਗੁਰੂ ਸਾਹਿਬ ਫਰਮਾਉਂਦੇ ਹਨ।
ਸਹਿਜ ਸਾਲਾਹੀ ਸਦਾ ਸਦਾ,
ਗਿਆਨ ਕਰਕੇ ਭਾਈ ਵਾਹਿਗੁਰੂ ਦੀ ਸਿਫਤ ਕਰੀਦੀ ਹੈ, ਸਦਾ ਸਦਾ ਸਲਾਹੁਣੇ ਯੋਗ ਦੀ।
ਸਹਿਜ ਸਮਾਧ ਲਗਾਏ।
ਸਹਿਜੇ ਗਿਆਨ ਕਰਕੇ ਬਿਰਤੀ ਟਿਕਦੀ ਹੈ, ਸਮਾਧੀ ਲੱਗਦੀ। ਜੇ ਗਿਆਨ ਨਾ ਹੋਵੇ ਬਿਰਤੀ ਕਾਹਦੇ ਚ ਟਿਕਾਵੇਗਾ?
ਸਹਜੇ ਹੀ ਗੁਣ ਊਚਰੈ,
ਸਹਿਜੇ ਗਿਆਨ ਕਰਕੇ ਮਹਾਰਾਜ ਦੇ ਗੁਣਾਂ ਨੂੰ ਜਾਣਦਾ, ਫਿਰ ਗੁਣਾਂ ਦਾ ਉਚਾਰਨ ਕਰਦਾ ਹੈ।
ਭਗਤ ਕਰੇ ਲਿਵ ਲਾਏ।
ਲਿਵ ਲਾ ਕੇ ਬਿਰਤੀ ਦੀ ਭਗਤੀ ਪਰਮੇਸ਼ਰ ਦੀ ਸੁਰਤ ਜੋੜ ਕੇ ਜੀਵਨ ਮੁਕਤੀ ਵਾਸਤੇ ਕਰਦੇ ਹਨ, ਵਿਦੇਹ ਮੁਕਤੀ ਵਾਸਤੇ।
ਸਭ ਦੇ ਹੀ ਹਰ ਮਨ ਵਸੈ,
ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਹੀ ਪਰਮੇਸ਼ਰ ਮਨ 'ਚ ਵਸਦਾ ਹੈ।
ਰਸਨਾ ਹਰ ਰਸ ਖਾਏ।
ਉਹਨਾਂ ਦੀ ਰਸਨਾ ਵੀ ਹਰੀ ਦੇ ਰਸ ਨੂੰ ਧਾਰਨ ਕਰਦੀ ਹੈ, ਖਾਂਦੀ ਹੈ।
ਸਹਜੇ ਕਾਲ ਵਿਡਾਰਿਆ,
ਗਿਆਨ ਕਰਕੇ ਹੀ ਕਾਲ ਨੂੰ ਵਿਡਾਰਿਆ, ਖੰਡਾਇਆ, ਕੱਟਿਆ ਹੈ, ਮੇਟਿਆ ਹੈ।
ਸੱਚ ਸਰਣਾਈ ਪਾਏ।
ਸੱਚੇ ਅਕਾਲ ਪੁਰਖ ਦੀ ਸ਼ਰਨ ਆਪਣੇ ਆਪ ਨੂੰ ਪਾ ਕੇ
ਸਹਜੇ ਹਰ ਨਾਮ ਮਨ ਵਸਿਆ,
ਗਿਆਨ ਕਰਕੇ ਹੀ ਪਰਮੇਸ਼ਰ ਦਾ ਨਾਮ ਮਨ 'ਚ ਵਸਿਆ ਹੈ।
ਸੱਚੀ ਕਾਰ ਕਮਾਏ।
ਉਹ ਸੱਚੀ ਪਰਮੇਸ਼ਰ ਦੀ ਆਪ ਜਪਣਾ ਤੇ ਜਪਾਉਣ ਰੂਪ ਕਾਰ ਪ੍ਰੇਮੀ ਕਮਾਉਂਦੇ ਹਨ।
ਸੇ ਵੱਡ ਭਾਗੀ ਜਿਨੀ ਪਾਇਆ,
ਉਹ ਵੱਡਿਆਂ ਭਾਗਾਂ ਵਾਲੇ ਪੁਰਖ ਹਨ ਜਿਨ੍ਹਾਂ ਨੇ ਪ੍ਰਭੂ ਅਕਾਲ ਪੁਰਖ ਨੂੰ ਪਾ ਲਿਆ ਹੈ।
ਸਹਜੇ ਰਹੇ ਸਮਾਏ।
ਸੁਤੇ ਹੀ ਪਰਮੇਸ਼ਰ ਚੋਂ ਮਿਲੇ ਰਹਿੰਦੇ ਹਨ ਹਰ ਵਕਤ।
ਮਾਇਆ ਵਿੱਚ ਸਹਿਜ ਨਾ ਊਪਜੈ,
ਜਿੰਨਾ ਚਿਰ ਮਾਇਆ ਚਿੱਤ ਜੁੜਿਆ ਓਨਾ ਚਿਰ ਗਿਆਨ ਨਹੀਂ ਪੈਦਾ ਹੋ ਸਕਦਾ।
ਮਾਇਆ ਦੂਜੈ ਭਾਇ।
ਮਾਇਆ ਕਰਕੇ ਤਾਂ ਦ્વੈਤ ਭਾ ਹੀ ਲੱਗਾ ਰਹਿੰਦਾ, ਦੂਜੀਆਂ ਚੀਜ਼ਾਂ 'ਚ ਹੀ ਪ੍ਰੇਮ ਕਰਦਾ ਰਹਿੰਦਾ ਹੈ।
ਮਨਮੁਖ ਕਰਮ ਕਮਾਵਣੇ,
ਮਨਮੁਖ ਲੋਕ ਜਿਹੜੇ ਆ ਬੜੇ ਨਿਤ ਨਿਮਿਤ ਪ੍ਰਾਸ਼ਚਿਤ ਕਰਮਾਂ ਨੂੰ ਕਮਾਉਂਦੇ ਆ।
ਹਉ ਮੈਂ ਜਲੈ ਜਲਾਏ।
ਫਿਰ ਉਹਨਾਂ ਦੀ ਹਉਮੈ ਕਰਦੇ ਕਿ ਸਾਡੇ ਵਰਗਾ ਕਰਮ ਕੌਣ ਕਰ ਸਕਦਾ ਹੈ। ਆਪ ਜਲਦੇ ਆ, ਹੋਰਨਾਂ ਨੂੰ ਹਉਮੈ ਕਰਕੇ ਤਰਕਾਂ ਮਾਰ ਕੇ ਸਾੜਦੇ ਆ।
ਜੰਮਣ ਮਰਨ ਨਾ ਚੁਕਈ,
ਐਸੇ ਪੁਰਖਾਂ ਦਾ ਜਿਹੜਾ ਜੰਮਣ ਮਰਨ ਸਿਰ ਤੋਂ ਚੱਕਿਆ ਨਹੀਂ ਜਾਂਦਾ ਹੈ,
ਜੰਮਣ ਮਰਨ ਨਾ ਚੁਕਈ,
ਨਹੀਂ ਚੱਕਿਆ ਜਾਂਦਾ, ਜੰਮਣ ਮਰਨ ਮਿਟਦਾ ਨਹੀਂ ਹੈ।
ਫਿਰ ਫਿਰ ਆਵੈ ਜਾਏ।
84 ਦੇ ਫੇਰਿਆਂ 'ਚ ਵਾਰ-ਵਾਰ ਹਲਦੀਆਂ ਟਿੰਡਾਂ ਵਾਂਗੂ ਆਉਂਦੇ ਜਾਂਦੇ ਹਨ।
ਤਿਹੁ ਗੁਣਾ ਵਿੱਚ ਸਹਿਜ ਨਾ ਪਾਈਐ,
ਜਿੰਨਾ ਚਿਰ ਰਾਜਸੀ ਤਾਮਸੀ ਸਾਂਤਕੀ ਸੁਭਾਅ ਹੈ ਓਨਾ ਚਿਰ ਤੁਰੀਆ ਪਦ ਦਾ ਗਿਆਨ ਨਹੀਂ ਪਾਈਦਾ।
ਤ੍ਰੈ ਗੁਣ ਭਰਮ ਭੁਲਾਏ।
ਤਿੰਨਾਂ ਗੁਣਾਂ ਦੀ ਉਪਾਸਨਾ ਕਰਨ ਵਾਲੇ ਭਰਮ 'ਚ ਹੀ ਭੁੱਲ ਗਏ ਹਨ, ਭੁਲਾਤੇ ਹਨ।
ਪੜੀਐ ਗੁਣੀਐ ਕਿਆ ਕਥੀਐ,
ਤ੍ਰਿਗੁਣ ਵਿਸ਼ਾ ਵੇਦਾਂ, ਉਹਨਾਂ ਚਿਰ ਕੀ ਪੜ੍ਹ ਕੇ ਕਰੋਗੇ, ਕੀ ਗੁਣ ਕੇ ਅਰਥਾਂ ਨੂੰ ਵਿਚਾਰ ਕੇ ਕਰੋਗੇ, ਕੀ ਹੋਰਨਾਂ ਨੂੰ ਕਥਨ ਕਰਨ ਵਾਲੇ ਹੋ ਕੇ ਕਥ ਕੇ ਕਰੋਗੇ।
ਜਾ ਮੁੱਢੋਂ ਘੁੱਥਾ ਜਾਏ।
ਜਦੋਂ ਭਾਈ ਮੁੱਢ ਜਨਮ ਤੋਂ ਲਾ ਕੇ ਤੁਸੀਂ ਭੁੱਲੇ ਜਾਂਦੇ ਹੋ ਪਰਮੇਸ਼ਰ ਵੱਲੋਂ, ਮੁੱਢ ਮੂਲ ਰੂਪ ਜੋ ਪਰਮੇਸ਼ਰ ਹੈ ਉਸ ਤੋਂ ਕੁੱਥੇ ਭੁੱਲੇ ਜਾ ਰਹੇ ਹੋ।
ਚੌਥੇ ਪਦ ਮਹਿ ਸਹਿਜ ਹੈ,
ਚੌਥੇ ਤੁਰਜਾ ਪਦ ਜੋ ਸਾਖੀ ਰੂਪ ਉਹਦੇ ਚ ਗਿਆਨ ਹੈ ਸਰੂਪ ਦਾ।
ਗੁਰਮੁਖ ਪੱਲੇ ਪਾਏ।
ਜਿਹੜੇ ਗੁਰਮੁਖ ਹੈ ਉਹਨਾਂ ਦੇ ਪੱਲੇ ਹਿਰਦੇ 'ਚ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਪੈਂਦਾ ਹੈ।
ਨਿਰਗੁਣ ਨਾਮ ਨਿਧਾਨ ਹੈ,
ਹੇ ਜੀਵ, ਹੇ ਗੁਣਾਂ ਤੋਂ ਰਹਿਤ ਪੁਰਖ, ਪਰਮੇਸ਼ਰ ਦਾ ਨਾਮ ਹੀ ਖਜ਼ਾਨਾ ਹੈ।
ਸਹਜੇ
ਨਿਰਾਕਾਰ ਜੋ ਪਰਮੇਸ਼ਰ ਹੈ ਉਹਦੇ ਨਾਮ ਦਾ ਖਜ਼ਾਨਾ ਹੈ।
ਸਹਜੇ ਸੋਝੀ ਹੋਏ।
ਗਿਆਨ ਕਰਕੇ ਉਹਦੀ ਸਮਝ ਹੁੰਦੀ ਹੈ।
ਗੁਣਵੰਤੀ ਸਾਲਾਹਿਆ,
ਜਿਹੜੇ ਗੁਣਾਂ ਵਾਲੇ ਮਹਾਤਮਾ ਉਹਨਾਂ ਨੂੰ ਪਰਮੇਸ਼ਰ ਦੀ ਸਿਫਤ ਕੀਤੀ ਹੈ।
ਸੱਚੇ ਸੱਚੀ ਸੋਏ।
ਉਹਨਾਂ ਸੱਚਿਆਂ ਪੁਰਖਾਂ ਦੀ ਸੱਚੀ ਸੋਭਾ ਹੈ ਲੋਕ ਪਰਲੋਕ ਦੇ ਵਿੱਚ।
ਭੁੱਲਿਆਂ ਸਹਿਜ ਮਿਲਾਏ ਸੀ,
ਜਿਹੜੇ ਭੁੱਲੇ ਹੋਏ ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ, ਉਹਨਾਂ ਨੂੰ ਸਹਿਜ ਗਿਆਨ ਦੇ ਕੇ ਗੁਰੂ ਸਾਹਿਬ ਸਮਝਾਉਂਦੇ ਸੀ, ਹੁਣ ਸਮਝਾਉਂਦੇ ਅੱਗੇ ਨੂੰ ਸਮਝਾਉਣਗੇ।
ਭੁੱਲਿਆਂ ਸਹਿਜ ਮਿਲਾਏ ਸੀ।
ਸਹਿਜ ਗਿਆਨ ਦੇ ਕੇ ਮਹਾਰਾਜ ਸਾਹਿਬ ਸ਼ਾਂਤ ਦੇ ਕੇ ਮਿਲਾਉਣਗੇ, ਮਿਲਾਉਂਦੇ ਸੀ, ਮਿਲਾਉਂਦੇ ਐ।
ਸ਼ਬਦ ਮਿਲਾਵਾ ਹੋਏ।
ਗੁਰੂ ਸਾਹਿਬ ਦੇ ਉਪਦੇਸ਼ ਕਰਕੇ ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ, ਹੋਵੇਗਾ।
ਬਿਨ ਸਹਜੈ ਸਭ ਅੰਧ ਹੈ,
ਬਿਨਾਂ ਗਿਆਨ ਤੋਂ ਸਾਰੇ ਅਗਿਆਨੀ ਅੰਨੇ ਹੀ ਹਨ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ ਹੈ।
ਮਾਇਆ ਮੋਹ ਗੁਵਾਰ।
ਮਾਇਆ ਦੇ ਮੋਹ ਦਾ ਗੁਬਾਰ ਬੜਾ ਗਾੜਾ ਹਨੇਰਾ ਪਿਆ ਹੋਇਆ ਹੈ।
ਸਹਜੇ ਹੀ ਸੋਝੀ ਪਈ,
ਜਿਨ੍ਹਾਂ ਦੇ ਅੰਦਰ ਗਿਆਨ ਹੈ ਉਹਨਾਂ ਨੂੰ ਸਰੂਪ ਦੀ ਸੋਝੀ ਪਈ ਹੈ।
ਸੱਚੈ ਸ਼ਬਦ ਅਪਾਰ।
ਉਹ ਸੱਚੇ ਗੁਰੂ ਸਾਹਿਬ ਦੇ ਸ਼ਬਦ ਪਾਰਾਵਾਰ ਤੋਂ ਰਹਿਤ ਦੀ ਕਮਾਈ ਕਰਦੇ ਹਨ।
ਆਪੇ ਬਖਸ਼ ਮਿਲਾਇਨ,
ਉਹਨਾਂ ਨੂੰ ਸਤਿਗੁਰੂ ਰੂਪ ਧਾਰ ਕੇ ਆਪ ਹੀ ਬਖਸ਼ਣ ਵਾਲੇ ਨੂੰ ਮੇਲ ਲਿਆ ਹੈ।
ਪੂਰੇ ਗੁਰ ਕਰਤਾਰ।
ਉਹ ਪੂਰਨ ਗੁਰੂ ਅਕਾਲ ਪੁਰਖ ਦਾ ਰੂਪ ਜੋ ਹਨ ਗੁਰੂ ਨਾਨਕ ਨਿਰੰਕਾਰ ਸਰੂਪ।
ਸਹਜੇ ਅਦਿਸ਼ਟ ਪਛਾਣੀਐ,
ਗਿਆਨ ਕਰਕੇ ਜਿਹੜਾ ਦਿਸਣ ਤੋਂ ਰਹਿਤ ਨਾ ਬ੍ਰਹਮ, ਉਹ ਗਿਆਨ ਕਰਕੇ ਹੀ ਪਛਾਣੀਦਾ ਹੈ।
ਨਿਰਭਉ ਜੋਤ ਨਿਰੰਕਾਰ।
ਉਹ ਨਿਰਭਉ ਸਰੂਪ ਹੈ, ਕਾਲ ਦਾ ਉਹਨੂੰ ਭੈ ਨਹੀਂ, ਜੋਤ ਪ੍ਰਕਾਸ਼ ਸਰੂਪ ਹੈ, ਮੈਕੀ ਆਕਾਰਾਂ ਤੋਂ ਰਹਿਤ ਹੈ, ਪ੍ਰਕਾਸ਼ ਤਾਂ ਸਾਰਿਆਂ ਦਾ ਹੈ, ਅੰਤःਕਰਨ ਦਾ ਵੀ ਪ੍ਰਕਾਸ਼ਕ ਹੈ, ਨੇਤਰਾਂ ਦਾ ਵੀ ਪ੍ਰਕਾਸ਼ਕ ਹੈ, ਚੰਦ ਸੂਰਜਾਂ ਦਾ ਵੀ ਪ੍ਰਕਾਸ਼ਕ ਹੈ, ਬਿਰਤੀ ਦਾ ਵੀ ਪ੍ਰਕਾਸ਼ਕ ਹੈ, ਪ੍ਰਕਿਰਤੀ ਦਾ ਵੀ ਪ੍ਰਕਾਸ਼ਕ ਹੈ, ਮਾਇਆ ਦਾ ਵੀ ਪ੍ਰਕਾਸ਼ਕ ਹੈ, ਤਿੰਨਾਂ ਗੁਣਾਂ ਦਾ ਵੀ ਪ੍ਰਕਾਸ਼ਕ ਹੈ, ਸਭ ਕਿਸੇ ਦਾ ਬ੍ਰਹਮੰਡਾਂ ਖੰਡਾਂ ਦਾ ਆਪ ਹੀ ਪ੍ਰਕਾਸ਼ਕ ਹੈ ਤੇ ਆਪ ਸਵੈਂ ਪ੍ਰਕਾਸ਼ ਸਰੂਪ ਹੈ।
ਸਭਨਾ ਜੀਆਂ ਕਾ ਇੱਕ ਦਾਤਾ,
ਉਹ ਸਾਰਿਆਂ ਜੀਆਂ ਦਾ ਇੱਕੋ ਹੀ ਪਰਮੇਸ਼ਵਰ ਦਾਤਾ ਸਰੂਪ ਹੈ।
ਜੋਤੀ ਜੋਤ ਮਿਲਾਵਣ ਹਾਰ।
ਉਹ ਆਪਦੀ ਜੋਤ ਵਿੱਚ ਜੋਤੀ ਅਦਵੈਤ ਆਨੰਦ ਸਰੂਪ ਜੋ ਬ੍ਰਹਮ ਹੈ, ਪਰਤਕ ਜੋਤ ਨੂੰ ਮਿਲਾਉਣ ਵਾਲਾ ਹੈ।
ਪੂਰੈ ਸ਼ਬਦ ਸਲਾਹੀਐ,
ਸਤਿਗੁਰਾਂ ਦੇ ਪੂਰੇ ਉਪਦੇਸ਼ ਕਰਕੇ ਉਸ ਦੀ ਸਿਫਤ ਕੀਤੀ ਜਾਂਦੀ ਹੈ।
ਜਿਸ ਦਾ ਅੰਤ ਨਾ ਪਾਰਾਵਾਰ।
ਜਿਸ ਵਾਹਿਗੁਰੂ ਦਾ ਲੋਕ ਪਰਲੋਕ ਕਰਕੇ ਉਹ ਆਰ ਪਾਰ ਕਰਕੇ ਅੰਤ ਪਾਰ ਨਹੀਂ ਪਾਇਆ ਜਾਂਦਾ।
ਗਿਆਨੀਆਂ ਕਾ ਧਨ ਨਾਮ ਹੈ,
ਗਿਆਨਵਾਨਾਂ ਦਾ ਧਨ ਤਾਂ ਭਾਈ ਦੌਲਤ ਮਹਾਰਾਜ ਦਾ ਨਾਮ ਹੀ ਸਮਝਿਆ ਹੋਇਆ ਹੈ।
ਸਹਿਜ ਕਰਹਿ ਵਾਪਾਰ।
ਉਹ ਸ਼ਾਂਤੀ ਪੂਰਵਕ ਰਹਿ ਕੇ ਮਹਾਰਾਜ ਦੇ ਨਾਮ ਜਪਣ ਜਪਾਉਣ ਦਾ ਆਪ ਵਪਾਰ ਕਰਦੇ ਹਨ।
ਅਨ ਦਿਨ ਲਾਹਾ ਹਰ ਨਾਮ ਲੈਨ,
ਰਾਤ ਨੇ ਪਰਮੇਸ਼ਰ ਦੇ ਅੰਮ੍ਰਿਤ ਨਾਮ ਦਾ ਲਾਭ ਗੁਰਸਿੱਖ ਲੈਂਦੇ ਹਨ।
ਅਖੁੱਟ ਭਰੇ ਭੰਡਾਰ।
ਉਹਨਾਂ ਦੇ ਹਿਰਦੇ ਮੁੱਕਣ ਤੋਂ ਰਹਿਤ ਭੰਡਾਰੇ ਮਹਾਰਾਜ ਭਰ ਦਿੱਤੇ ਹੈ ਗੁਣਾਂ ਕਰਕੇ।
ਨਾਨਕ ਤੋਟ ਨਾ ਆਵਈ,
ਸਤਿਗੁਰੂ ਜੀ ਕਹਿੰਦੇ ਨੇ ਕਿਸੇ ਪ੍ਰਕਾਰ ਨੂੰ ਤੋਟ ਘਾਟਾ ਨਹੀਂ ਆਉਂਦਾ ਹੈ।
ਦੀਏ ਦੇਵਨਹਾਰ।
ਦੇਵਨਹਾਰ ਵਾਹਿਗੁਰੂ ਨੇ ਜਿਨ੍ਹਾਂ ਨੂੰ ਇਹ ਬਖਸ਼ਿਸ਼ ਕਰਕੇ ਦਾਤ ਦੇ ਦਿੱਤੀ ਹੈ।
ਅਨ ਦਿਨ ਲਾਹਾ ਹਰ ਨਾਮ ਲੈਨ, ਅਖੁੱਟ ਭਰੇ ਭੰਡਾਰ।
ਅਖੁੱਟ ਭਰੇ ਭੰਡਾਰ, ਨਾਨਕ ਤੋਟ ਨਾ ਆਵਈ, ਦੀਏ ਦੇਵਨਹਾਰ।
ਨਾਨਕ ਤੋਟ ਨਾ ਆਵਈ, ਦੀਏ ਦੇਵਨਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।